ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਇੱਥੇ ਮੈਂ ਕਰਨ ਲੱਗੀ ਸੀਗੀ ਸਲਵਾਰਾਂ ਦੀ ਕਟਿੰਗ ਕਰਨ। ਮੈਂ ਕਿਹਾ ਅੱਜ ਪਹਿਲਾਂ ਸਲਵਾਰਾਂ ਕਟਿੰਗ ਕਰਦੀ ਹਾਂ, ਕਿਉਂਕਿ ਸੂਟ ਨਾ ਕਾਫੀ ਇਕੱਠੇ ਹੋ ਗਏ ਸੀਗੇ ਤੇ ਕੁਛ ਕੱਲ੍ਹ ਦੇ ਦੀਦੀ ਹੈ ਨਾ ਆਏ ਸੀਗੇ ਸਲਵਾਰਾਂ ਵਾਲੇ, ਉਹ ਕਹਿੰਦੇ ਵੀ ਹੈ ਨਾ ਕੀ ਗੱਲ ਸਲਵਾਰਾਂ ਵਗੈਰਾ ਨਹੀਂ ਬਣਾਉਂਦੇ ਹੈਗੇ ਹੁਣ, ਵੀ ਸੂਟ ਵਗੈਰਾ ਹੈ ਨਹੀਂ ਗੇ। ਮੈਂ ਕਿਹਾ ਨਹੀਂ, ਮੈਂ ਕਿਹਾ ਹੈਗੇ ਨੇ ਕੱਪੜੇ ਤਾਂ, ਮੈਂ ਕਿਹਾ ਮੈਨੂੰ ਕੱਟਣੇ ਦੀ ਸਿਰਫ ਘੋਲ ਹੋ ਰਹੀ ਹੈ ਨਾ। ਤੇ ਹੁਣ ਮੈਂ ਕਿਹਾ ਚਲੋ ਦੇ ਦਿੰਦੀ ਹਾਂ ਉਹਨਾਂ ਨੂੰ, ਸਲਵਾਰਾਂ ਕਟਿੰਗ ਕਰਕੇ ਦੇ ਦਿੰਦੀ ਹਾਂ ਤਾਂ ਕਿ ਟਾਈਮ ਨਾਲ ਬਣ ਜਾਣਗੀਆਂ। ਤੇ ਕੁਛ ਹੈ ਨਾ ਉਹ ਵਿਚਾਰੇ ਵੀ ਫਿਰ ਉਹਨਾਂ ਨੂੰ ਐਂ ਹੁੰਦਾ ਵੀ ਕੰਮ ਚਲੋ ਮੈਨੂੰ ਮਿਲਦਾ ਰਹੇ ਹੈ ਨਾ, ਵੀ ਰੋਜ਼ ਡੇਲੀ ਮੈਂ ਕਟਿੰਗ ਵਗੈਰਾ ਕਰਦੀ ਰਹਾਂ, ਕਿਉਂਕਿ ਉਹਨਾਂ 'ਤੇ ਵੀ ਦੇਖੋ ਉਹਨਾਂ ਦਾ ਜਿਹੜਾ ਕੰਮ ਕਾਰ ਘਰ ਦਾ ਜਿਹੜਾ ਉਹ ਸਲਵਾਰਾਂ ਦੇ ਨਾਲ ਹੀ ਦੇਖੋ ਚੱਲਦਾ ਹੈ ਨਾ। ਕਿਉਂਕਿ ਵੈਸੇ ਤਾਂ ਦੇਖੋ ਘਰੋਂ ਤਾਂ ਦੇਖੋ ਬਹੁਤ ਵਧੀਆ ਨੇ ਉਹ ਹੈ ਨਾ, ਰੁਜ਼ਗਾਰ ਤਾਂ ਦੇਖੋ ਉਹਨਾਂ ਦਾ ਬਹੁਤ ਵਧੀਆ, ਫੈਕਟਰੀਆਂ ਵਗੈਰਾ ਹੈਗੀਆਂ ਨੇ, ਪਰ ਥੋੜ੍ਹਾ ਕੁ ਟਾਈਮ ਹੀ ਹੋ ਗਿਆ, ਯਾਨੀ ਕਿ 6-8 ਪਤਾ ਨਹੀਂ ਮਹੀਨੇ ਹੋ ਗਏ ਨੇ ਉਹਨਾਂ ਦੀ ਹਸਬੈਂਡ ਦੀ ਹੋ ਗਈ ਸੀਗੀ ਡੈਥ ਹੈ ਨਾ, ਜਿੰਨਾ ਕਰਕੇ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੱਚੀ। ਤੇ ਇੰਨਾ ਮਾੜਾ ਟਾਈਮ ਚਲੋ ਰੱਬ ਕਿਸੇ ਨੂੰ ਨਾ ਦਿਖਾਵੇ ਹੈ ਨਾ। ਇੰਨੀ ਉਮਰ ਵੀ ਨਹੀਂ ਹੈਗੀ ਦੇਖਿਓ ਉਹਨਾਂ ਦੀ, ਤੇ ਕਾਰੋਬਾਰ ਵੀ ਬਹੁਤ ਵਧੀਆ, ਪਰ ਕਾਰੋਬਾਰ ਦਾ ਦੇਖੋ ਉਦੋਂ ਹੀ ਵਧੀਆ ਨਾ ਜੇ ਬੱਚੇ ਹੈ ਨਾ ਸਾਂਭ ਸਕਣ ਹੈ ਨਾ। ਬੱਚੇ ਹਲੇ ਬਹੁਤ ਛੋਟੇ ਨੇ, ਬੇਟੇ ਨੇ ਹਲੇ ਪਲੱਸ 2 ਕੀਤੀ ਹੈ, ਬੇਟੀ ਨੇ ਵੀ ਹਲੇ ਸ਼ਾਇਦ 10th ਪਤਾ ਨਹੀਂ ਪਲੱਸ 2 ਹੀ ਕਰ ਰਹੀ ਹੈ ਹੈ ਨਾ। ਫਿਰ ਉਹ ਕਹਿੰਦੀ ਬੇਟੇ ਨੂੰ ਹਲੇ ਇੰਨੇ ਕੰਮਕਾਰ ਦੀ ਨੌਲੇਜ ਹੈ ਨਹੀਂ ਗੀ, ਵੀ ਹਲੇ ਚਲੋ ਸਿੱਖ ਰਿਹਾ ਹੈ ਨਾ। ਕਾਰੋਬਾਰ ਤਾਂ ਦੇਖੋ ਉਹਨਾਂ ਦਾ ਬਹੁਤ ਵਧੀਆ, ਫੈਕਟਰੀਆਂ ਵਗੈਰਾ ਹੈਗੀਆਂ ਨੇ ਹੈ ਨਾ, ਜਿਹੜਾ ਕੰਮਕਾਰ ਹੈ ਨਾ, ਪਰ ਹਲੇ ਬੇਟੇ ਨੂੰ ਨੌਲੇਜ ਨਹੀਂ ਹੈਗੀ, ਜਿਹਦੇ ਕਰਕੇ ਵਿਚਾਰੀ ਹਲੇ ਆਪਣਾ ਸਲਵਾਰਾਂ ਨਾਲ ਹੀ ਗੁਜ਼ਾਰਾ ਕਰ ਰਹੀ ਹੈ ਆਪਣੇ ਘਰ ਦਾ ਹੈ ਨਾ। ਇਸ ਕਰਕੇ ਉਹਨਾਂ ਨੂੰ ਵੈਸੇ ਕਾਹਲੀ ਹੁੰਦੀ ਹੈ ਵੀ ਮੈਨੂੰ ਵੀ ਛੇਤੀ ਛੇਤੀ ਦੇ ਦੇ ਤੇ ਡੇਲੀ ਦੇ ਦਿਆ ਕਰਾਂ ਹੈ ਨਾ ਸਲਵਾਰਾਂ, ਪਰ ਜਦੋਂ ਹੁੰਦੀ ਹੈ ਚਲੋ ਮੈਂ ਉਹਨਾਂ ਨੂੰ ਹੀ ਦਿੰਦੀ ਹੁੰਦੀ ਹਾਂ। ਸੱਚੀ ਇੰਨਾ ਵਧੀਆ ਨੇ ਦੀਦੀ ਉਹ, ਬਿਲਕੁਲ ਵੀ ਨਹੀਂ ਦੇਖੋ ਸੰਗ ਸ਼ਰਮ ਕਰਦੇ ਹੈਗੇ ਵੀ ਹਾਂ ਵੀ ਕੋਈ ਵੀ ਐਂ ਕੀ ਕਹੂਗਾ ਵੀ ਹਾਂ ਵੀ ਇਹਨਾਂ ਦੇ ਵੀ ਕਾਰੋਬਾਰ ਤਾਂ ਕਿੰਨੇ ਵਧੀਆ ਨੇ, ਆਪ ਸਲਵਾਰਾਂ ਵਗੈਰਾ ਬਣਾਉਂਦੀਆਂ ਨੇ ਕਿਸੇ ਦੀਆਂ ਹੈ ਨਾ। ਨਹੀਂ, ਉਹ ਐਵੇਂ ਨਹੀਂ ਹੈਗੇ, ਉਹ ਸ਼ੁਰੂ ਤੋਂ ਹੀ ਹੈ ਨਾ, ਉਹ ਨਹੀਂ ਇਕੱਲੇ, ਯਾਨੀ ਕਿ ਉਹਨਾਂ ਦਾ ਸਾਰਾ ਹੀ ਜਿੰਨਾ ਵੀ ਉਹਨਾਂ ਦਾ ਹੈਗਾ, ਸਾਰੇ ਦਰਾਣੀ ਜਠਾਣੀਆਂ ਨੇ, ਉਹ ਸਾਰੀਆਂ ਸਲਵਾਰਾਂ ਵਗੈਰਾ ਸਟਿਚਿੰਗ ਵਗੈਰਾ ਕਰਦੀਆਂ ਨੇ, ਸਭ ਦੇ ਯਾਨੀ ਕਿ ਕਾਰੋਬਾਰ ਬਹੁਤ ਸੋਹਣਾ ਹੈ ਨਾ। ਕਈ ਵਾਰੀ ਅਸੀਂ ਸੱਚੀ ਸੋਚਣ ਵੀ ਲੱਗ ਜਾਂਦੇ ਹਾਂ ਵੀ ਇਹਨਾਂ ਨੂੰ ਵੈਸੇ ਵੀ ਲੋੜ ਨਹੀਂ ਹੈਗੀ ਕੰਮ ਕਰਨ ਦੀ, ਵੀ ਸਭ ਕੁਛ ਠੀਕ ਹੈ, ਪਰ ਨਹੀਂ, ਉਹ ਕਹਿੰਦੀ ਨਹੀਂ, ਕਹਿੰਦੀ ਸਾਨੂੰ ਵੀ ਅਸੀਂ ਸ਼ੌਂਕ ਵਜੋਂ ਕਰਦੀਆਂ ਨੇ ਹੈ ਨਾ। ਪਰ ਹੁਣ ਇਹ ਜਿਹੜੇ ਦੀਦੀ ਹੈਗੇ ਨੇ ਜਿਹੜੇ ਹੁਣ ਮੇਰੀ ਸਲਵਾਰ ਬਣਾ ਰਹੇ ਨੇ, ਇਹਨਾਂ ਦੀ ਵਿਚਾਰਿਆਂ ਦੀ ਬਣ ਗਈ ਹੈ ਹੁਣ ਮਜਬੂਰੀ ਹੈ ਨਾ ਕੰਮ ਕਰਨ ਦੀ, ਸਲਵਾਰਾਂ ਦੀਆਂ ਬਣਾਉਣ ਦੀ ਹੈ ਨਾ ਕੋਈ ਵੀ। ਤੇ ਉਹ ਕੱਲ੍ਹ ਆਏ ਸੀਗੇ ਤੇ ਮੈਨੂੰ ਉਹ ਜਿਹੜੀ ਆਪਾਂ ਪਹਿਲ ਸਕੀਮ ਹੁੰਦੀ ਹੈ ਨਾ ਉਹਦੇ ਬਾਰੇ ਆਏ ਸੀਗੇ, ਕਹਿੰਦੇ ਵੀ ਮੈਨੂੰ ਵੀ ਦੱਸੋ ਹੈ ਨਾ ਵੀ ਮੈਂ ਵੀ ਫਾਰਮ ਭਰਨੇ ਨੇ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੀਦੀ ਹਲੇ ਆਪਣੇ ਆਈ ਨਹੀਂ ਹੈਗੀ ਸਕੀਮ ਇਹ, ਜਦੋਂ ਆਪਣੇ ਇੱਥੇ ਆ ਗਈ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਹੈ ਨਾ। ਤੇ ਮੈਂ ਕਿਹਾ ਚਲੋ ਕਿਸੇ ਨਾ ਕਿਸੇ ਦਾ ਚਲੋ ਭਲਾ ਹੋ ਜਾਵੇ, ਹੈ ਨਾ। ਰੱਬ ਦਾ ਦੇਖੋ ਪਤਾ ਹੀ ਨਹੀਂ ਹੈਗਾ ਕਦੋਂ ਮਾੜਾ ਟਾਈਮ ਆ ਜਾਵੇ, ਹੈ ਨਾ। ਮਾੜੇ ਵਕਤ ਦਾ ਕੁਛ ਨਹੀਂ ਪਤਾ ਹੈਗਾ। ਅਤੇ ਇਸ ਕਰਕੇ ਮੈਂ ਕਹਿੰਦੀ ਹਾਂ ਕੋਈ ਆਪਾਂ ਨੂੰ ਸੰਗ ਸ਼ਰਮ ਨਹੀਂ ਦੇਖੋ ਕਰਨੀ ਚਾਹੀਦੀ ਹੈਗੀ। ਅਤੇ ਇਹ ਜਿਹੜੀਆਂ ਹੈਗੀਆਂ ਨੇ, ਹੈ ਨਾ, ਮੇਰੀ ਸਲਵਾਰਾਂ ਕਾਫੀ ਟਾਈਮ ਤੋਂ ਬਣਾ ਰਹੀਆਂ ਨੇ। ਜਦੋਂ ਮੈਂ ਸਿਲਾਈ ਕਰਨੀ ਲੱਗੀ ਸੀਗੀ, ਹੈ ਨਾ, ਉੱਥੇ ਮੈਂ ਉਹਨਾਂ ਦੇ ਰੈਂਟ 'ਤੇ ਰਹਿੰਦੀ ਹੁੰਦੀ ਸੀਗੀ ਉੱਧਰਲੀ ਸਾਈਡ, ਯਾਨੀ ਕਿ ਉਹਨਾਂ ਦੀ ਗਲੀ 'ਚ। ਅਤੇ ਉੱਥੋਂ ਫਿਰ ਉਹਨਾਂ ਨੂੰ ਵੀ ਮੇਰੇ ਤੋਂ ਐ ਹੋਇਆ ਵੀ ਇਹ ਕੱਪੜੇ ਬਣਾਉਂਦੀ ਹੈ, ਹੈ ਨਾ, ਵੀ ਮੈਂ ਵੀ ਅਸੀਂ ਵੀ ਬਣਾਇਆ ਕਰੀਏ, ਹੈ ਨਾ। ਫਿਰ ਉਹ ਮੇਰੇ ਤੋਂ ਸਲਵਾਰਾਂ, ਮੈਂ ਇੱਕ ਜਣੀ ਨੂੰ ਸਲਵਾਰਾਂ 'ਤੇ ਲਾਇਆ ਸੀਗਾ, ਫਿਰ ਸਾਰੀ ਜਣੀਆਂ ਹੀ ਲੱਗ ਗਈਆਂ ਸੀਗੀਆਂ ਰੀਸੋ ਰੀਸ 'ਚ। ਸੱਚੀ ਐ ਹੋ ਹੀ ਜਾਂਦਾ ਵੀ ਹਾਂ ਵੀ ਮੈਂ ਵੀ ਕੰਮ ਕਰਾਂ, ਹੈ ਨਾ, ਵੀ ਫਲਾਣੀ ਕਰਦੀ ਹੈ, ਮੈਂ ਵੀ ਕੰਮ ਕਰਾਂ, ਇਸ ਕਰਕੇ। ਅਤੇ ਜਿੱਦੇ ਦੀ ਫਿਰ ਮੈਂ ਉਹਨਾਂ ਨੂੰ ਸਲਵਾਰਾਂ ਦਿੱਤੀਆਂ ਨੇ, ਮੈਂ ਕਦੇ ਵੀ ਅੱਜ ਤੱਕ ਇੱਕ ਵੀ ਸਲਵਾਰ ਮੈਂ ਬਣਾਈ ਨਹੀਂ ਹੈਗੀ ਆਪਣੇ ਹੱਥ ਨਾਲ। ਮੈਂ ਸਿਰਫ ਆਪਣੀਆਂ ਸ਼ਰਟਾਂ ਕਟਿੰਗ ਕਰਦੀ ਹਾਂ, ਸ਼ਰਟਾਂ ਬਣਾਉਂਦੀ ਹਾਂ। ਹਾਂ, ਪਲਾਜੋ ਵਗੈਰਾ ਮੈਂ ਬਣਾਉਂਦੀ ਹਾਂ, ਸਲਵਾਰਾਂ ਵਗੈਰਾ ਬਾਹਰ ਹੀ ਦਿੰਦੀ ਹੁੰਦੀ ਹਾਂ। ਅਤੇ ਮੈਨੂੰ ਐ ਹੁੰਦਾ ਵੀ ਚਲੋ ਵਧੀਆ ਵੀ ਮੇਰੇ ਨਾਲ ਚਲੋ ਕਿਸੇ ਹੋਰ ਦਾ ਵੀ ਕੰਮਕਾਰ ਚੱਲਦਾ ਰਹੇ, ਹੈ ਨਾ, ਰੁਜ਼ਗਾਰ ਚੁੱਲ੍ਹਾ ਚੌਂਕਾ ਚੱਲਦਾ ਰਹੇ, ਹੈ ਨਾ। ਪਤਾ ਨਹੀਂ ਹੁੰਦਾ ਹੈਗਾ ਰੱਬ ਕੀ ਪਤਾ ਆਪਾਂ ਨੂੰ ਉਹਨਾਂ ਦੇ ਹੀ ਕਰਕੇ ਕੰਮ ਦਿੰਦਾ ਹੋਵੇ, ਹੈ ਨਾ। ਇਸ ਕਰਕੇ ਮੇਰੀ ਅਤੇ ਰਮਣੀਤ ਦੇ ਡੈਡੀ ਦੀ ਤਾਂ ਸੱਚੀ ਇਹੀ ਸੋਚ ਹੁੰਦੀ ਹੈ ਵੀ ਜਿਹੜਾ ਕੋਈ ਵੀ ਆਪਾਂ ਆਪਣਾ ਕੰਮ ਕਰਦਾ ਵੀ ਉਹਨੂੰ ਆਪਾਂ ਨਾਰਾਜ਼ ਨਾ ਕਰੀਏ, ਕੰਮ ਦਈਏ, ਹੈ ਨਾ, ਚੁੱਲ੍ਹਾ ਚੌਂਕਾ ਸਭ ਦਾ ਹੀ ਚੱਲਦਾ ਰਹੇ। ਅਤੇ ਇਸ ਕਰਕੇ ਚਲੋ ਜ਼ਰੂਰ ਇਹ ਵੈਸੇ ਤਾਂ ਦੇਖੋ ਆਪਾਂ ਕਹਿੰਦੇ ਹਾਂ ਵੀ ਸਾਰੇ 20, 25, 30 ਰੁਪਏ ਦੀ ਗੱਲ ਹੈ ਨਾ ਸਲਵਾਰ ਦੀ, ਪਰ ਤੁਸੀਂ ਯਕੀਨ ਨਹੀਂ ਮੰਨਣਾ, ਕਈ ਵਾਰੀ ਇਹੋ ਜਿਹਾ ਟਾਈਮ ਹੋ ਜਾਂਦਾ ਕਿ ਆਪਣੇ ਕੋਲ 20, 30 ਰੁਪਏ ਵੀ ਨਹੀਂ ਹੁੰਦੇ ਹੈਗੇ, ਹੈ ਨਾ। ਇਸ ਕਰਕੇ ਅਤੇ 20, 30 ਰੁਪਏ ਨਾਲ ਹੀ ਦੇਖੋ ਬਹੁਤ ਕੁਛ ਬਣ ਜਾਂਦਾ। ਕਈ ਵਾਰੀ ਜਦੋਂ 20, 30 ਨਹੀਂ ਹੁੰਦੇ, ਫਿਰ ਆਪਾਂ 20, 30 ਨੂੰ ਵੀ ਤਰਸਦੇ ਰਹਿੰਦੇ ਹਾਂ। ਅਤੇ ਮੈਂ ਤਾਂ ਕਹਿੰਦੀ ਹਾਂ ਤੁਸੀਂ ਵੀ, ਹੈ ਨਾ, ਕੋਈ ਵੀ ਮੇਰੀ ਭੈਣ ਹੈ ਜਿਹੜੀ, ਕਦੇ ਵੀ, ਹੈ ਨਾ, ਕੋਈ ਸੰਗ ਸ਼ਰਮ ਨਾ ਕਰਿਓ ਕੋਈ ਵੀ ਕੰਮ ਕਰਨ ਦੀ, ਹੈ ਨਾ। ਚਾਹੇ ਤੁਸੀਂ ਸਲਵਾਰਾਂ ਬਣਾਓ, ਚਾਹੇ ਕੁਛ ਵੀ ਕਰੋ, ਤਰਪਾਈਆਂ ਕਰੋ, ਚਾਹੇ ਬਸ ਮਿਹਨਤ ਦਾ ਕੰਮ ਹੋਣਾ ਚਾਹੀਦਾ, ਇੱਜ਼ਤ ਦਾ ਕੰਮ ਹੋਣਾ ਚਾਹੀਦਾ, ਹੈ ਨਾ, ਜਿਹਦੇ 'ਚ ਆਪਾਂ ਕਿਸੇ ਤੋਂ ਬਸ ਸੁਣੀਏ ਨਾ ਵੀ ਹਾਂ ਵੀ ਫਲਾਣੀ ਇਹ ਕੰਮ ਕਰਦੀ ਹੈ ਨਾ, ਮਾੜਾ ਕੰਮ ਕਰਦੀ ਹੈ, ਹੈ ਨਾ, ਵੀ ਇਹ ਕੰਮ ਨਾ ਆਪਾਂ ਕੋਈ ਵੀ ਕਰੀਏ। ਬਸ ਇੱਜ਼ਤ ਵਾਲਾ ਕੰਮ, ਸਲਵਾਰਾਂ ਬਣਾਓ, ਹੈ ਨਾ, ਤਰਪਾਈਆਂ ਕਰੋ, ਟੋਪੀਆਂ ਜਿਵੇਂ ਠੰਡ 'ਚ ਆ ਜਾਂਦੇ ਨੇ, ਟੋਪੀਆਂ ਨੂੰ ਝਾਲਰਾਂ ਵਗੈਰਾ ਲਾਉਣੀਆਂ, ਕੋਟੀਆਂ ਦੀਆਂ ਬਾਹਾਂ ਬੂਹਾਂ ਚੜਾਉਣੀਆਂ, ਐਵੇਂ ਦਾ ਵਾਧੂ ਕੰਮ ਹੁੰਦਾ, ਸ਼ੋਪਸ 'ਤੇ ਮਿਲ ਜਾਂਦਾ ਹੁੰਦਾ, ਹੈ ਨਾ। ਅਤੇ ਠੀਕ ਹੈ ਜੀ। ਅਤੇ ਮੈਂ ਤਾਂ ਵੈਸੇ ਇਹਨਾਂ ਦੀਦੀਆਂ ਤੋਂ ਸੱਚੀ ਕਾਫੀ ਉਹ ਹੁੰਦੀ ਹੁੰਦੀ ਹਾਂ, ਅਸੀਂ ਸੋਚਦੇ ਹੁੰਦੇ ਹਾਂ ਵੀ ਸਾਡਾ ਘਰ ਬਾਰ ਬਣ ਗਿਆ। ਅਤੇ ਮੈਂ ਕਿਹਾ ਹੁਣ ਕਈ ਵਾਰੀ ਛੱਡ ਵੀ ਸੋਚਦੀ ਨੇ ਵੀ ਚਲੋ ਵੀ ਰਹਿਣ ਦਿੰਦੀ ਹਾਂ, ਕੰਮ ਘਟਾ ਦਿੰਦੀ ਹਾਂ, ਪਰ ਜਦ ਇਹ ਦੀਦੀਆਂ ਨੂੰ ਅਸੀਂ ਦੇਖਦੇ ਹਾਂ, ਹੈ ਨਾ, ਸੱਚੀ ਇਹਨਾਂ ਦੇ ਵੀ ਕੰਮ ਕਾਰ ਕਿੰਨੇ ਸੋਹਣੇ ਨੇ, ਚਲੋ ਨਜ਼ਰ ਵੀ ਨਾ ਲੱਗੇ, ਵੀ ਇਹ ਵੀ ਵਿਚਾਰੀਆਂ ਕੰਮ ਕਰਦੀਆਂ ਨੇ, ਹੈ ਨਾ, ਕੰਮ ਕਾਰ ਨਿਬੇੜ ਕੇ, ਹੈ ਨਾ, ਬਾਜ਼ਾਰੋਂ ਸਲਵਾਰਾਂ ਵਗੈਰਾ ਫੜ ਕੇ ਲੈ ਕੇ ਆਉਂਦੀਆਂ ਨੇ, ਆਪ ਲੈ ਕੇ ਆਉਂਦੀਆਂ ਨੇ, ਆਪ ਹੀ ਦੇ ਕੇ ਆਉਂਦੀਆਂ ਨੇ ਮਿੰਟੋ ਮਿੰਟ 'ਚ। ਅਤੇ ਕਾਫੀ ਮੈਨੂੰ ਇਹਨਾਂ ਤੋਂ ਬਹੁਤ ਕੁਛ ਐਵੇਂ ਸਿੱਖਣ ਨੂੰ ਸੱਚੀ ਮਿਲਦਾ। ਭੈਣਾਂ ਬਹੁਤ ਵਧੀਆ ਨੇ ਇਹ ਸਾਰੀਆਂ ਨੇ, ਦਰਾਣੀ ਜਠਾਣੀਆਂ ਸਾਰੀਆਂ ਰੀਸੋ ਰੀਸ 'ਚ ਇੱਕ ਦੂਜੇ ਤੋਂ ਕੰਮ ਕਰਦੀਆਂ ਨੇ, ਕੰਪੀਟੀਸ਼ਨ ਕਰਦੀਆਂ ਨੇ ਵੀ ਮੈਂ ਉਸ ਤੋਂ ਵੱਧ ਕਰਾਂ, ਮੈਂ ਉਸ ਤੋਂ ਵੱਧ ਕਰਾਂ। ਸੱਚੀ ਬਾਹਲੀ ਵਧੀਆ ਲੱਗਦੀਆਂ ਨੇ। ਤੇ ਲਓ ਜੀ, ਗੱਲਾਂ ਗੱਲਾਂ ਦੇ ਵਿੱਚ ਮੇਰੇ ਹੋ ਗਏ ਨੇ ਕੰਮ। ਤੇ ਮੈਂ ਅੱਜ ਗੱਦਿਆਂ ਨੂੰ ਧੁੱਪ ਵਗੈਰਾ ਲਗਾਈ ਸੀਗੀ, ਕਿਉਂਕਿ ਨਾ ਆਪਣੇ ਨਾ ਮੌਸਮ ਨਾ ਕੱਚਾ ਜਿਹਾ ਹੋਇਆ ਪਿਆ ਸੀਗਾ, ਕਾਫੀ ਦਿਨਾਂ ਦਾ ਮੀਂਹ ਵੀ ਪਿਆ ਸੀਗਾ। ਤੇ ਮੈਂ ਕਿਹਾ ਚਲੋ ਸਿੱਲੇ ਜਿਹੇ ਵੀ ਹੋ ਜਾਣਗੇ ਇਹ, ਵੀ ਥੋੜ੍ਹੇ ਜਿਹੇ ਸਿੱਲੇ ਜਿਹੇ ਨਾ ਹੋਣ, ਵੀ ਇਹਨਾਂ ਨੂੰ ਮੈਂ ਧੁੱਪ ਵਗੈਰਾ ਲਵਾ ਦੇਵਾਂ। ਇਸ ਕਰਕੇ ਮੰਜੇ 'ਤੇ ਮੈਂ ਧੁੱਪ ਲਵਾਤੀ ਹੈ ਗੱਦਿਆਂ ਨੂੰ ਤੇ ਥੋੜ੍ਹੀ ਬਹੁਤੀ ਸੈਟਿੰਗ ਕਰਤੀ ਹੈ, ਸੋਫੇ ਵਗੈਰਾ ਸਾਫ਼ ਕਰਤੇ। ਤੇ ਇੱਥੇ ਹੁਣ ਬੱਚੇ ਆ ਗਏ ਸੀਗੇ, ਬੱਚਿਆਂ ਨੂੰ ਹੁਣ ਮੈਂ ਥੋੜ੍ਹੇ ਕੁ ਰਾਈਸ ਬਣਾ ਕੇ ਦੇ ਤੇ, ਤੇ ਨਾਲ ਦੀ ਨਾਲ ਮੱਖਣ ਵਗੈਰਾ ਕੱਢ ਲਿਆ ਸੀਗਾ ਮੈਨੇ। ਮੱਖਣ ਕਾਫੀ ਦਿਨਾਂ ਦੀ ਮਲਾਈ ਇਕੱਠੀ ਹੋ ਰਹੀ ਸੀਗੀ ਤੇ ਮੱਖਣ ਐਵੇਂ ਕੱਢਣ ਨਾਲ ਨਾ ਇੱਕ ਤਾਂ ਦੇਖੋ ਜਿਹੜਾ ਆਪਣਾ ਗੈਸ ਹੁੰਦਾ ਉਹ ਘੱਟ ਮੱਚਦਾ। ਜਦੋਂ ਆਪਾਂ ਕਈ ਵਾਰੀ ਕੀ ਕਰਦੇ ਮੇਰੀ ਭੈਣਾਂ, ਕਈ ਵਾਰੀ ਸਿੱਧੀ ਮਲਾਈ ਉਹ 'ਤੇ ਧਰ ਦਿੰਦੇ ਨੇ ਚੁੱਲ੍ਹੇ 'ਤੇ, ਜਿਹਦੇ ਕਰਕੇ ਕਿ ਗੈਸ ਕਾਫੀ ਮੱਚਦਾ। ਪਰ ਜੇ ਆਪਾਂ ਐਵੇਂ ਮੱਖਣ ਕੱਢ ਕੇ ਕਰੀਏ ਨਾ, ਦੇਖੋ ਲੱਸੀ ਅੱਡ ਹੋ ਗਈ ਹੈ ਤੇ ਇਹਦੇ ਨਾਲ ਗੈਸ ਘੱਟ ਮੱਚੂਗਾ ਤੇ ਆਪਣਾ ਜਿਹੜਾ ਘਿਓ ਹੈ ਉਹ ਜਲਦੀ ਨਿਕਲ ਜੂਗਾ। ਹਾਂ ਦੇਖੋ, ਗ੍ਰਾਈਂਡਰ ਨਾਲ ਕੱਢ ਲਿਆ ਸੀਗਾ ਮੈਨੇ। ਤੇ ਇਹਦੇ ਵਿੱਚ ਨਾ ਗਰਮੀਆਂ 'ਚ ਪਾਣੀ ਪੂਣੀ ਪਾਉਣ ਦੀ ਹੈ ਨਾ ਕੋਈ ਲੋੜ ਨਹੀਂ ਪੈਂਦੀ ਹੈਗੀ। ਜਦੋਂ ਆਪਾਂ ਮੱਖਣ ਵਗੈਰਾ ਕੱਢਦੇ ਹਾਂ ਹੈ ਨਾ, ਇਹ ਇੰਝ ਹੀ ਨਿਕਲ ਜਾਂਦਾ ਹੁੰਦਾ। ਬਸ ਫਰਿੱਜ 'ਚੋਂ ਮਲਾਈ ਕੱਢਦੇ ਸਾਰ ਹੀ ਤੁਸੀਂ ਗ੍ਰਾਈਂਡਰ ਫੇਰ ਦਿਓ, ਮੱਖਣ ਨਿਕਲ। ਤੇ ਮੱਖਣ ਵੀ ਯਾਨੀ ਕਿ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, 5-7 ਮਿੰਟਾਂ 'ਚ ਮੱਖਣ ਨਿਕਲ ਜਾਂਦਾ। ਕਈ ਵਾਰੀ ਤਾਂ 2 ਮਿੰਟਾਂ ਦੇ ਵਿੱਚ ਹੀ ਨਿਕਲ ਜਾਂਦਾ ਹੁੰਦਾ ਸੱਚੀ ਗ੍ਰਾਈਂਡਰ ਫੇਰਨ ਨਾਲ। ਅੱਜ ਮੈਨੂੰ ਥੋੜ੍ਹਾ ਕੁ 5 ਕੁ ਮਿੰਟ ਲੱਗ ਗਏ ਸੀਗੇ। ਤੇ ਠੀਕ ਹੈ ਜੀ, ਇੱਥੇ ਆਪਣਾ ਮੱਖਣ ਨਹੀਂ ਹੁਣ ਨਿਕਲ ਗਿਆ। ਹੁਣ ਇਹਨੂੰ ਮੈਂ ਰੱਖ ਦੇਵਾਂਗੀ ਚੁੱਲ੍ਹੇ 'ਤੇ, ਗੈਸ 'ਤੇ ਧਰ ਦੇਵਾਂਗੇ ਬਸ ਕੜਾਹੀ ਵਿੱਚ ਪਾ ਕੇ। ਤੇ ਹੁਣ ਆਪਾਂ ਕਰਦੇ ਅੱਜ ਦੀ ਵੀਡੀਓ the and. ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ।